ਅੱਜ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਮਾਰਚ ਕੱਢਿਆ ਜਾ ਰਿਹਾ ਹੈ। ਪਹਿਲਾਂ ਇਹ ਮਾਰਚ ਵਿਧਾਨ ਸਭਾ ਤੱਕ ਕੱਢਿਆ ਜਾਣਾ ਸੀ, ਪਰ ਫਿਰ ਜਿਹੜਾ ਤੈਅ ਕੀਤਾ ਗਿਆ ਕਿ ਇਹ ਮਾਰਚ ਮਟਕਾ ਚੌਂਕ ਤੱਕ ਕੱਢਿਆ ਜਾਵੇਗਾ। ਪਰ ਉਸ ਤੋਂ ਪਹਿਲਾਂ ਹੀ ਤੁਸੀਂ ਦੇਖ ਸਕਦੇ ਹੋ ਕਿ ਬੈਰੀਗੇਟਿੰਗ ਜਿਹੜੀ ਹੈ ਇੱਥੇ ਕਰ ਦਿੱਤੀ ਗਈ ਹੈ ਕਿ ਇਸ ਤੋਂ ਅੱਗੇ ਕਿਸਾਨ ਨਾ ਜਾਣ, ਕਿਉਂਕਿ ਪੂਰਨ ਤੌਰ ਤੇ ਤਿਆਰੀ ਜਿਹੜੀ ਹੈ ਉਹ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ। ਲਗਭਗ 3 ਘੰਟੇ ਦੀ ਮੀਟਿੰਗ ਜਿਹੜੀ ਹੈ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਚੱਲਦੀ ਹੈ। ਪਹਿਲਾਂ ਸਲਾਹ ਬਣਾਈ ਜਾਂਦੀ ਹੈ, ਜਿਸ ਦੇ ਵਿੱਚ 11 ਬੰਦਿਆਂ ਨੂੰ ਪਰਮਿਸ਼ਨ ਦਿੱਤੀ ਜਾਂਦੀ ਹੈ ਕਿ ਉਹ ਵਿਧਾਨ ਸਭਾ ਜਾ ਸਕਦੇ ਨੇ। ਪਰ ਕਿਸਾਨਾਂ ਦੇ ਵੱਲੋਂ ਆਪਣੀਆਂ ਗੱਲਾਂ ਤੇ ਅੜੇ ਰਹਿਣ ਦੇ ਬਾਵਜੂਦ ਫਿਰ ਇੱਕ ਹੋਰ ਜਿਹੜਾ ਫੈਸਲਾ ਸਾਹਮਣੇ ਆਉਂਦਾ ਹੈ ਕਿ ਲਗਭਗ 1000 ਬੰਦਾ ਜਿਹੜਾ ਹੈ ਉਹ ਅਲਾਊਡ ਕੀਤਾ ਜਾਂਦਾ ਹੈ ਕਿ 1000 ਬੰਦਾ ਸੈਕਟਰ 34 ਤੋਂ ਲੈ ਕੇ ਮਟਕਾ ਚੌਂਕ ਤੱਕ ਆਵੇਗਾ, ਤੇ ਉਸ ਨੂੰ ਲੈ ਕੇ ਜਿਹੜੀ ਇੱਥੇ ਬੈਰੀਕੇਡਿੰਗ ਕੀਤੀ ਗਈ ਹੈ ਕਿ ਇਸ ਤੋਂ ਅੱਗੇ ਕੋਈ ਵੀ ਕਿਸਾਨ ਜਿਹੜਾ ਹੈ ਨਾ ਜਾ ਸਕੇ। ਜਿੰਨੀ ਵੀ ਗੱਲ ਬਣੀ ਹੈ, ਜਿੰਨੀ ਵੀ ਸ਼ਰਤਾਂ ਰੱਖੀਆਂ ਗਈਆਂ ਨੇ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ, ਉਸੇ ਤਰ੍ਹਾਂ ਉਸ ਨੂੰ ਫੋਲੋ ਕੀਤਾ ਜਾਵੇ। ਤਾਂ ਤੁਸੀਂ ਤਸਵੀਰ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਪੂਰਨ ਤੌਰ ਤੇ ਤਿਆਰੀ ਜਿਹੜੀ ਹੈ ਉਹ ਕਰ ਲਈ ਗਈ ਹੈ, ਜਿਸ ਦੇ ਵਿੱਚ ਵਾਟਰ ਕੈਨਲ ਦੀ ਵੀ ਇਸਤੇਮਾਲ ਕੀਤੇ ਜਾ ਰਹੇ ਨੇ। ਉਸ ਦੇ ਨਾਲ ਹੀ 3 ਤੋਂ 4 ਪ੍ਰਕਾਰ ਦੀ ਫੋਰਸ ਵੀ ਜਿਹੜੀ ਇੱਥੇ ਲਾਈ ਗਈ ਹੈ, ਤੁਸੀਂ ਦੇਖ ਸਕਦੇ ਹੋ ਉਹ ਵੀ ਤਸਵੀਰਾਂ। ਤੇ ਉਸ ਦੇ ਨਾਲ ਹੀ ਪੂਰਨ ਤੌਰ ਤੇ ਜਿਹੜਾ ਇਹ ਰਸਤਾ ਆ ਉਹ ਵੀ ਲੌਕ ਕੀਤਾ ਗਿਆ ਹੈ। ਤੇ ਤੁਹਾਨੂੰ ਹੋਰ ਵੀ ਅੰਦਰੋਂ ਤਸਵੀਰਾਂ ਦਿਖਾਵਾਂਗੇ ਕਿ ਕੀ ਕੀ ਪ੍ਰਬੰਧ ਜਿਹੜੇ ਆ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ, ਕਿਉਂਕਿ ਪਹਿਲਾਂ ਹੀ ਤਿਆਰੀਆਂ ਹੋ ਗਈਆਂ ਸਨ, ਪਹਿਲਾਂ ਵੀ ਪਰਮਿਸ਼ਨ ਲਈ ਗਈ ਸੀ ਤੇ ਉਸ ਤੋਂ ਬਾਅਦ ਜਿਹੜੀ ਫੋਰਸ ਹੈ ਜਿਹੜੀ ਉਹ ਵੀ ਤਾਇਨਾਤ ਕੀਤੀ ਗਈ ਹੈ। ਕੁਝ ਹੀ ਦੇਰ ਦੇ ਵਿੱਚ ਕਿਸਾਨ ਇੱਥੇ ਮਟਕਾ ਚੌਂਕ ਦੇ ਉੱਤੇ ਪਹੁੰਚਣਗੇ ਤੇ ਉਸ ਤੋਂ ਪਹਿਲਾਂ ਪੂਰਨ ਤੌਰ ਤੇ ਬੈਰੀਗੇਟਿੰਗ ਲਗਾਈ ਗਈ। ਬੈਰੀਗੇਟਿੰਗ ਤੋਂ ਬਾਅਦ ਵਾਟਰ ਕੈਨਨ ਲਗਾਏ ਗਏ। ਵਾਟਰ ਕੈਨਲ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਕ ਟਰੱਕ ਵੀ ਲਗਾਏ ਗਏ ਨੇ ਤਾਂ ਜੋ ਕੋਈ ਵੀ ਇਹ ਚੌਂਕ ਨੂੰ ਪਾਰ ਨਾ ਕਰ ਸਕੇ, ਤੇ ਹੋਰ ਜਿਹੜੀ ਆਵਾਜਾਈ ਹੈ, ਲੋਕਾਂ ਦੀ ਆਵਾਜਾਈ ਨੂੰ ਲੈ ਕੇ ਵੀ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਬਾਕੀ ਰੋਡ ਖੋਲ੍ਹੇ ਗਏ ਨੇ। ਉਸ ਤੋਂ ਪਹਿਲਾਂ ਵੀ ਇੱਕ ਐਡਵਾਈਜ਼ਰੀ ਵੀ ਜਿਹੜੀ ਹੈ ਉਹ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੀ ਗਈ ਸੀ, ਜਿਸ ਦੇ ਚੱਲਦੇ ਪੂਰਨ ਤੌਰ ਤੇ ਇਹ ਚੌਂਕ ਜਿਹੜਾ ਹੈ ਉਹ ਲੌਕ ਕੀਤਾ ਗਿਆ ਹੈ, ਕਿਉਂਕਿ ਵੀਕੇਯੂ ਉਗਰਾਹਾਂ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਸੀ ਕਿ ਅਸੀਂ ਮਟਕਾ ਚੌਂਕ ਤੱਕ ਜਾਵਾਂਗੇ। ਪਹਿਲਾਂ ਗੱਲ ਸੀ ਵਿਧਾਨ ਸਭਾ ਜਾਣ ਦੀ, ਫਿਰ ਮਟਕਾ ਚੌਂਕ ਤੇ ਆ ਕੇ ਪ੍ਰਸ਼ਾਸਨ ਦੀ ਮੀਟਿੰਗ ਤੋਂ ਬਾਅਦ ਸਾਹਮਣੇ ਆਇਆ ਸੀ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਬਾਕੀ ਇੱਕ ਰੋਡ ਬੰਦ ਕੀਤਾ ਹੋਇਆ ਤੇ ਬਾਕੀ ਜਿਹੜੇ ਰੋਡ ਨੇ ਉਹ ਉਸੇ ਤਰ੍ਹਾਂ ਖੁੱਲ੍ਹੇ ਆ, ਤਾਂ ਕਿ ਚੰਡੀਗੜ੍ਹ ਦੇ ਲੋਕਾਂ ਨੂੰ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਕਿਸਾਨਾਂ ਦੇ ਵੱਲੋਂ ਪੂਰਨ ਤੌਰ ਤੇ ਪ੍ਰਬੰਧ ਕੀਤਾ ਗਿਆ ਸੀ, ਕਿਸਾਨਾਂ ਦੇ ਵੱਲੋਂ ਗੱਲਾਂ ਰੱਖੀਆਂ ਗਈਆਂ ਸੀ। ਦੂਜੇ ਪਾਸੇ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਆਪਣੀ ਤਿਆਰੀ ਜਿਹੜੀ ਹੈ ਉਹ ਵੀ ਕੀਤੀ ਗਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਰ ਤਰ੍ਹਾਂ ਦੀ ਫਾਇਰ ਬ੍ਰਿਗੇਡ ਵੀ ਮੰਗਵਾਈ ਗਈ ਹੈ, ਹੋਰ ਵੀ ਕਾਫੀ ਚੀਜ਼ਾਂ ਜਿਹੜੀਆਂ ਇੱਥੇ ਮੰਗਾਈਆਂ ਗਈਆਂ, ਹਰ ਤਰ੍ਹਾਂ ਦੀ ਤਿਆਰੀ ਉਹ ਕੀਤੀ ਗਈ ਹੈ ਤਾਂ ਕਿ ਕੋਈ ਵੀ ਲਾਅ ਐਂਡ ਆਰਡਰ ਖਰਾਬ ਨਾ ਹੋਵੇ। ਤੇ ਮਟਕਾ ਚੌਂਕ ਦੀ ਲੋਕੇਸ਼ਨ ਜਿਹੜੀ ਉਹ ਤੈਅ ਕੀਤੀ ਗਈ ਸੀ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੂਰਨ ਤੌਰ ਤੇ ਤਿਆਰੀ ਜਿਹੜੀ ਹੈ ਉਹ ਕੀਤੀ ਗਈ ਹੈ। ਚੰਡੀਗੜ੍ਹ ਪ੍ਰਸ਼ਾਸਨ ਦੀ ਤਿਆਰੀਆਂ ਤੁਸੀਂ ਦੇਖ ਲਈਆਂ ਨੇ। ਤੇ ਮਟਕਾ ਚੌਂਕ ਦੀ ਗੱਲ ਹੋਈ ਸੀ, ਮਟਕਾ ਚੌਂਕ ਤੱਕ ਜਿਹੜਾ ਕਿਸਾਨਾਂ ਨੇ ਪਹੁੰਚਣਾ ਸੀ, ਤਾਂ ਹੁਣ ਜਿਹੜਾ ਆ ਕੁਝ ਹੀ ਦੇਰ 'ਚ ਕਿਸਾਨ ਪਹੁੰਚਣ ਵਾਲੇ ਨੇ। ਉਸ ਤੋਂ ਪਹਿਲਾਂ ਹੀ ਤਸਵੀਰ ਤੁਹਾਨੂੰ ਦਿਖਾਈ ਹੈ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਦੇ ਵੱਲੋਂ ਪ੍ਰਬੰਧ ਕੀਤੇ ਗਏ ਨੇ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, Chandigarh.